ਲਓ ਜੀ, ਆਪਣੀ ਸਰਪੰਚ ਵਾਲੀ ਸੀਰੀਜ਼ ਦੇ ਵਿੱਚ, ਜੋ ਆਪਣੀ ਵੈਬ ਸੀਰੀਜ਼ ਚੱਲ ਰਹੀ ਹੈ ਸਰਪੰਚ ਵਾਲੀ ਵਿੱਚ, ਉਸ ਦੇ ਵਿੱਚ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਗੱਲਬਾਤ ਕਰਾਂਗੇ ਇਸ ਵਿੱਚ ਵੀ ਕੀ ਗੱਲਾਂ ਬਾਤਾਂ ਹੋ ਰਹੀਆਂ ਪਿੰਡ ਦੇ ਵਿੱਚ, ਕਿਆ ਕੁਛ ਆ ਰਿਹਾ, ਉਹ ਸਾਰਾ ਕੁਝ ਦੱਸਾਂਗੇ। ਰਾਤ ਵੀ ਇੱਕ ਬੰਦੇ ਨਾਲ ਮੇਰੀ ਬਹੁਤ ਲੰਬੀ ਟਾਕ ਹੋਈ ਹੈ ਸਰਪੰਚੀ ਦੇ ਮੁੱਦੇ ਪਰ ਵੀ। ਕਹਿੰਦੇ ਵੀ ਸਰਪੰਚ ਦੀਆਂ ਬਹੁਤ ਪਾਵਰਾਂ ਹੁੰਦੀਆਂ ਜਿਹੜੀਆਂ ਨੂੰ ਆਪਣੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ। ਵੀ ਉਹ ਛੱਡੋ, ਫਿਰ ਕਦੇ ਬਣਾਂਗੇ, ਬਣਨਾ ਕਿ ਬਣੇ ਜਾਣਾ। ਜਿੱਦਾਂ ਥੋੜ੍ਹਾ ਜਿਹਾ ਪਿੰਡ ਦੇ ਸਰਵੇ ਤੋਂ ਪਤਾ ਲੱਗ ਰਿਹਾ। ਬਾਕੀ ਮੇਰੇ ਤੱਕ ਹਾਲੇ ਕਿਸੇ ਨੇ ਗੱਲਬਾਤ ਕੀਤੀ ਨਹੀਂ ਹੈਗੀ ਪਿੰਡ ਪੁੰਡ ਵਾਲਿਆਂ ਨੇ, ਠੀਕ ਹੈ, ਤੇ ਵੀ ਕਿਆ ਹਿਸਾਬ ਕਿਤਾਬ ਕਰਨਾ। ਆਪਾਂ ਦਾ ਐਲਾਨ ਕਰਤਾ ਭਾਈ ਆਪਾਂ ਪੇਪਰ ਭਰ ਕੇ ਆਉਣੇ ਆ, ਠੀਕ ਹੈ ਜੀ, ਇਹ ਆਪਾਂ ਨੇ ਕਿਹਾ ਹੋਇਆ। ਤੇ ਬਾਕੀ ਦੇਖਦੇ ਹਾਂ, ਹੋ ਗਿਆ ਮੇਰੇ ਖਿਆਲ 'ਚ ਅੱਜ ਦਾ 27 ਤਰੀਕ ਹੋ ਗਈ ਆ ਤੇ ਅੱਜ ਤੇ ਪੇਪਰ ਭਰਨੇ ਸ਼ੁਰੂ ਹੋ ਚੁੱਕੇ ਆ। ਇੱਕ ਦੋ ਦਿਨ ਦੇ ਵਿੱਚ ਆਪਾਂ ਤਿਆਰੀ ਕਰਕੇ ਜਾਵਾਂਗੇ, ਇਕੱਲਾ ਹੀ ਜਾਵਾਂਗੇ, ਹੋਰ ਕਿਸੇ ਨੂੰ ਨਹੀਂ ਜਾਣਾ, ਲੈ ਕੇ ਜਾਣਾ ਹੈਗਾ, ਇਕੱਲੇ ਪੇਪਰ ਭਰ ਕੇ ਆਵਾਂਗੇ। ਇਹ ਨਹੀਂ ਮੈਂ ਪੂਰਾ ਟੱਬਰ ਇਕੱਠਾ ਕਰਕੇ ਲੈ ਕੇ ਜਾਵਾਂ, ਚਾਰੇ ਪਾਸੇ ਕੈਮਰੇ ਵੱਜਦੇ ਹੋਣ, ਨਾ, ਉਹ ਕੰਮ ਨਹੀਂ ਕਰਨਾ ਹੈਗਾ। ਬਾਕੀ ਤੁਸੀਂ ਵੀ ਸਲਾਹ ਬਾਤ ਦਿਓ। ਕਈ ਤਾਂ ਕਹੀ ਜਾਂਦੇ ਝੂਠ ਆ ਝੂਠ, ਮੈਂ ਕਹਿੰਦਾ ਇਹ ਸੱਚ ਆ। ਹੁਣ ਵੀ ਬੰਤ ਬਾਈ ਮੇਰੇ ਕੋਲ ਤੇ ਗਿਆ, ਕਹਿੰਦਾ ਹਾਂ, ਮੈਂ ਕਿਹਾ ਹਾਂ ਬਾਈ, ਜੇ ਕਹਿ ਤਾ, ਮੈਂ ਕਿਹਾ ਜਿਗਰਾ ਰੱਖਣਾ, ਐ ਨਹੀਂ ਹੈ ਡੋਲਣਾ ਨਹੀਂ ਹੈ। ਬਾਕੀ ਤੁਹਾਡਾ ਸਾਰਿਆਂ ਦਾ ਸਾਥ ਹੋਊਗਾ ਤੇ ਆਪਾਂ ਝੰਡੇ ਗੱਡ ਦੇਣੇ ਇਸ ਵਾਰੀ। ਤੇ ਬਾਕੀ ਆਪਣੀ ਮੋਟਰ ਹੈ ਜੀ ਇੱਥੇ। ਫਿਰ ਹੁਣ ਅੱਜ ਦੀ ਲਾਈਵ ਵਿੱਚ ਤੁਹਾਡਾ ਸਵਾਗਤ ਹੈ। ਕੱਲ੍ਹ ਆਪਣੇ ਭਾਈ ਆ ਕੂਲਰ ਛਾਂਗ ਰਿਹਾ ਤਾ ਬੰਦਾ, ਇਹਦੇ ਹੱਥਾਂ ਪਰ ਛਾਲੇ ਹੋ ਗਏ ਤੇ ਉਹ ਤੁਸੀਂ ਅੱਜ mahal vlogs ਪਰ ਦੇਖਿਓ ਸਾਰਾ ਕੁਝ। ਇਸ ਬੰਦੇ ਦੀ ਭਾਈ ਆਪਾਂ ਨੇ ਪੂਰੀ ਹੈਲਪ ਕੀਤੀ। ਬਾਕੀ ਗੁੱਜਰ ਬਾਈ ਅੱਜ ਠੀਕ ਲੱਗਦਾ,
ਹਾਂਜੀ।
ਅੱਜ ਠੀਕ ਲੱਗਦਾ।
ਕਿਉਂ, ਮੈਂ ਕਿਤੇ ਬਿਮਾਰ ਰਹਿਣਾ?
ਨਹੀਂ, ਰਾਤ ਤੇਰੀ ਡੋਜ਼ ਘਟਾਈ ਤੋਰੀ, ਜਿਸ ਦਿਨ ਤੇਰੀ ਡੋਜ਼ ਚੱਕ ਦਿੰਦਾ ਮੈਂ, ਹਾਲ ਤੱਕ ਤੇਰੀ ਉਤਰਨੀ ਨਹੀਂ ਤੀ, ਮੈਨੂੰ ਪਤਾ ਤਾਂ ਲੈ ਨਹੀਂ।
ਲੈ, 10, 10, 11 ਵਜੇ ਆਏ ਉਹ।
ਨਾ ਨਾ, ਫਿਰ ਇਹ ਦੱਸ ਦੇ ਵੀ ਤੈਨੂੰ ਦਿੱਤੀ ਕਿਹਨੇ ਦਾਰੂ, ਤਾਂ ਇਹ ਨਹੀਂ ਦੱਸ ਰਿਹਾ ਤੂੰ ਹੁਣ।
ਕਿਹਾ ਅੱਛਾ, ਮੈਂ ਉਹ ਬਈ ਮੈਂ ਉਹਦੇ ਤੇ ਮੇਰਾ ਕੋਈ ਬੰਦਾ ਆ ਗਿਆ, ਮੈਨੂੰ ਪਿਲਾ ਗਿਆ ਤਾਂ ਕੀ ਹੋ ਗਿਆ?
ਜਾਂ ਜਾਂ ਸੱਚ ਦੱਸਣੇ ਨਹੀਂ ਹੈ।
ਲੈ,
ਉਹਨਾਂ ਦਾ ਭਈਏ ਨਾਲ ਗੱਠ ਮੱਠ ਕਰਕੇ ਨਾ ਇਹਦੇ ਲੱਤੇ ਹੋਣੇ ਪੈਸੇ, ਮੈਨੂੰ ਸ਼ੱਕ ਭਈਏ ਪਰ ਪੈਂਦੀ ਹੈ ਪਰ ਹੈਂ।
ਨਹੀਂ ਨਹੀਂ, ਇਹਨੇ ਮੰਗਾਈ ਤੀ, ਇਹਦੇ ਕੋਲ ਪੈਸੇ ਤੇ ਕਹਿੰਦਾ ਲੈ ਸਰਦਾਰੀ ਮੈਨੂੰ ਲਿਆ ਦੇ, ਇਹਦੇ ਪਰ ਇਹਨੇ ਆਪ ਆਪਣੇ ਕੋਲ ਤੇ ਖਰਚੇ ਆ।
ਤੇ ਇਹਦੇ ਪੈਸੇ ਫਿਰ ਹੁਣ ਅੱਛਾ ਆਪਣੇ ਕੋਲ ਤੇ ਖਰਚ, ਫਿਰ ਠੀਕ ਹੈ।
ਹਾਂ,
ਮੈਨੂੰ ਸ਼ੱਕ ਇਹਦੇ ਪਰ ਪੈਂਦੀ ਵੀ ਇਹਦੇ ਨਾਲ ਤਾਂ ਗੱਲਬਾਤ ਕਰਕੇ ਪਿਆਰ ਦੀ
ਨਹੀਂ ਨਹੀਂ, ਇਹ ਆਇਆ ਤਾਂ ਉਰੇ ਜਦ ਆਇਆ ਨਾ ਸਵੇਰੇ ਨੂੰ, ਇਹ ਕਹਿੰਦਾ ਯਾਰ ਮੈਨੂੰ ਲਿਆ ਦੇ ਵਧੀਆ।
ਪਿਆਰ ਦੀਆਂ ਗੱਲਾਂ 'ਚ ਫਸਾ ਕੇ। ਹਾਂ ਅੱਛਾ,
ਇਹਨੇ ਲਾਇਆ, ਇਹਨੇ ਵਿਚਾਰ ਨੇ ਉਹ ਕਰਿਆ, ਮੇਰੇ ਕੋਲ ਪੈਸੇ, ਉਹਦੇ ਕੋਲ ਪੈਸੇ ਆ ਮੇਰੇ ਕੋਲ।
ਗੱਲਾਂ ਬਾਤਾਂ ਬਹੁਤ ਨੇ। ਕਹਿੰਦਾ ਉਹ ਬੰਦੇ ਨਾਲ ਇਦਾਂ ਗੱਲਾਂ ਬਾਤਾਂ ਹੋਈਆਂ, ਕਹਿੰਦਾ ਪਹਿਲਾਂ ਗੱਲਾਂ ਬਾਤਾਂ ਨਾ ਕਰ, ਕਹਿੰਦਾ ਇਹ ਕਹਿ ਜੇ ਕਹਿਣਾ ਹੀ ਹੈ ਵੀ ਮੈਂ ਕੰਮ ਉਹ ਕਰਕੇ ਦਿਖਾਊਂਗਾ ਜਿਹੜੇ ਅੱਜ ਤੱਕ ਕਿਸੇ ਨੇ ਕੀਤੇ ਨਹੀਂ ਹੈਗੇ, ਕਿਤੇ ਤੂੰ ਕਹਿ ਦੇਵੇਂ ਕੱਲ੍ਹ ਨੂੰ ਤੇਰੇ ਤੇ ਨਾ ਹੋਵੇ। ਇਹ ਉਹ ਕਹਿੰਦਾ, ਉਹ ਬੰਦਾ ਇਹ ਵੀ ਕਹਿੰਦਾ ਸੀ ਕਹਿੰਦਾ ਮੈਨੂੰ ਇੰਨਾ ਪਤਾ ਵੀ ਤੇਰੇ ਹੱਥ 'ਚ ਸਰਪੰਚੀ ਆ ਗਈ ਨਾ, ਵੀ ਤੂੰ ਪਿੰਡ ਦੀ ਨੁਹਾਰ ਬਦਲ ਦੂੰਗਾ। ਮੈਂ ਕਿਹਾ ਹਾਂ, ਇੰਨਾ ਕੁ ਤਾਂ ਮੇਰੇ 'ਚ ਹੈ ਜਿਗਰਾ ਇਹ, ਇੰਨੀ ਕੁ ਰੱਬ ਨੇ kala ਬਖਸ਼ੀ ਹੈ ਵੀ ਮੈਂ ਜਿਹੜੇ ਕੰਮ ਦੇ ਪਿੱਛੇ ਪੈ ਜਾਂਦਾ ਨਾ, ਫਿਰ ਉਸ ਨੂੰ ਇੱਥੇ ਲੈ ਕੇ ਜਾਂਦਾ। ਫਿਰ ਹੁਣ YouTube ਦੇ ਪਿੱਛੇ ਫਿਰ ਇੱਥੇ ਲੈ ਕੇ ਗਿਆ, ਹੁਣ ਸਰਪੰਚ ਪਿੱਛੇ ਪਵਾਂਗਾ ਤਾਂ ਸਰਪੰਚੀ ਪਿੰਡ ਦੀ ਐਸੀ ਕਰਕੇ ਦਿਖਾਊਂਗਾ ਵੀ ਹਾਂ, ਪਿੰਡ ਦਾ ਮਸਲਾ ਪਿੰਡ 'ਚ ਨਿਬੜੂ, ਥਾਣੇ ਜਾਣ ਦੀ ਲੋੜ ਨਹੀਂ ਪਊਗੀ। ਠੀਕ ਹੈ, ਤੇ ਮੈਂ ਥਾਣੇ ਨਹੀਂ ਜਾਊਂਗਾ, ਇੱਥੇ ਹੀ ਪਿੰਡ 'ਚ ਨਿਬੜੇ ਕਰਨਗੇ ਕੇਸ ਜਿਹੜੇ ਹੌਲੀ ਕਰਨਗੇ। ਇੰਨਾ ਮੈਂ ਉਹ ਰੱਖਾਂਗੇ ਹੌਲੀ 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 ਚੀਜ਼ਾਂ ਦਾ ਇਹ ਵੀ ਕਿਤੇ ਮੈਂ ਵੀ ਮੋਟਰਸਾਈਕਲ ਜਗ੍ਹਾ ਥਾਣੇ 'ਚ ਬੈਠਾ ਹੋਇਆ, ਹਾਂਜੀ ਸਰਪੰਚ ਕਹਿੰਦੇ ਥਾਣੇ 'ਚ ਬੈਠਾ, ਸਰਪੰਚ ਕਹਿੰਦੇ ਨਾ, ਇਹ ਕੰਮ ਨਹੀਂ ਹੋਊ। ਕੋਈ ਵੀ ਲੜਾਈ ਝਗੜਾ ਪਹਿਲਾਂ ਸਰਪੰਚ ਸਾਹਿਬ ਕੋਲ, ਹਾਏ, ਸਰਪੰਚ ਸਾਹਿਬ ਫੀਲਿੰਗ। ਗੱਲਾਂ ਬਾਤਾਂ ਬਹੁਤ ਨੇ, ਹੌਲੀ ਹੌਲੀ ਆਪਾਂ ਕਰਾਂਗੇ ਸਾਰੀਆਂ ਇਹ, ਠੀਕ ਹੈ ਜੀ। ਤੇ ਹਾਲੇ ਮੈਨੂੰ ਇਹ ਨਹੀਂ ਪਤਾ ਕਿਹੜੇ ਕਿਹੜੇ ਬੰਦੇ ਨੇ ਪੇਪਰ ਭਰੇ, ਹੌਲੀ ਹੌਲੀ ਜਦੋਂ ਨਾਮਜ਼ਦਗੀ ਪੇਪਰ 3 ਤਰੀਕ ਤੱਕ ਪੂਰਾ ਕਲੀਅਰ ਹੋ ਜਾਊਗਾ ਮੇਰੇ ਹਿਸਾਬ ਦੇ ਨਾਲ। ਮੈਨੂੰ ਕਹਿੰਦੇ ਹਲੇ ਪਿੰਡ ਵਾਲੇ ਗੀਤ, ਹਾਂ ਭਾਈ ਮੈਂ ਯਾਰ ਪੱਕਾ ਖੜਾ ਯਾਰ, ਇਹਦੇ ਵਿੱਚ ਕੋਈ ਸ਼ੱਕ, ਕੋਈ ਮਖੌਲ ਵਾਲੀ ਗੱਲ ਥੋੜ੍ਹੀ, ਮਖੌਲ ਕਰੂੰਗਾ ਮੈਂ ਪਿੰਡ ਵਾਲਿਆਂ ਨੂੰ। ਮੈਂ ਕਹਿੰਦਾ ਸੱਚ ਹੈ ਤਾਂ ਸੱਚ ਹੈ, ਠੀਕ ਨਹੀਂ ਗੁੱਜਰ ਬਾਈ? ਖੜਨਾ ਤਾਂ ਖੜਨਾ ਹੈ ਫਿਰ। ਹਾਂ, ਬਾਕੀ ਵੀਰੇ ਤੁਹਾਡਾ ਪਿਆਰ ਮਿਲੂਗਾ, ਸਤਿਕਾਰ ਮਿਲਾਂਗੇ। ਜਿੱਦਾਂ ਮੈਂ ਕਿਹਾ ਸੀ ਵੀ ਪਿੰਡ ਪਰ ਇੰਨੇ ਪੈਸੇ ਲਾਵਾਂਗੇ, 1 ਕਰੋੜ ਕਿਸੇ ਦਾ ਪਿੰਡ ਪਰ ਲਾਵਾਂਗੇ, ਉਹ ਗਰੰਟਾਂ ਆਉਂਦੀਆਂ ਪਿੰਡ ਦੇ ਉੱਪਰ। ਹੁਣ ਪਿਛਲਾ ਤੁਸੀਂ, ਮੈਂ ਬੰਦੇ ਦਾ ਰਿਕਾਰਡ ਮੰਗਾਊਂਗਾ ਸਾਰਾ ਵੀ ਪਿਛਲੇ 5 ਸਾਲਾਂ ਵਿੱਚ ਪਿੰਡ ਪਰ ਕਿੰਨਾ ਪੈਸਾ ਲੱਗਿਆ, ਉਹ ਸਾਰੇ ਚੀਜ਼ਾਂ ਆਉਣਗੀਆਂ, ਦੇਖਾਂਗੇ ਕਿਆ ਹਿਸਾਬ ਕਿਤਾਬ ਸਾਰਾ ਵੀ ਹਾਲੇ ਕਿਹੜੇ ਕਿਹੜੇ ਬੰਦੇ ਖੜਦੇ ਆ, ਕਿਆ ਕੁਛ ਹੈਗਾ ਇਹਦੇ ਵਿੱਚ, ਠੀਕ ਹੈ ਨਾ। ਉਹ ਗੁੱਜਰ ਬਾਈ, ਇੱਕ ਬਹੁਤ ਬੜੀ ਗਲਤੀ ਕਰਤੀ ਤੈਂ ਯਾਰ, ਮੂਲੀ ਵਾਲੀ।
ਜੀ। ਕਾਹਦੀ ਜੀ? ਕਿਉਂ?
ਮੂਲੀ ਦਾ ਇੱਕ ਇੱਕ ਬੀਜ ਲਾਈਦਾ।
ਗੱਲ ਸੁਣ, ਇਹ ਬਰੀਕ ਵੀ ਤੇ ਇਦਾਂ ਹੀ ਲੱਗਦੇ ਹੁੰਦੇ ਆ ਮੂਲੀਆਂ।
ਹਾਂ, ਨਹੀਂ ਲੱਗਦੇ ਹੁੰਦੇ ਇਦਾਂ।
ਉਹ ਇੱਕ ਪੱਟੂਗਾ ਫਿਰ ਇਹ ਕਿੰਨੇ ਦਾ ਜਾ ਕਿੰਨੀ ਵਿਹਲੀ ਹੋ ਜਾਂਦੇ ਐਡੇ ਮੂਲੀਆਂ ਦੇਖੀ ਤੂੰ ਪਹਿਲਾਂ ਹੁੰਦੀਆਂ।
ਮੈਂ ਤੈਨੂੰ ਕਹਿੰਦਾ ਗੁੱਛਾ ਜਿਹਾ ਥੱਲੇ ਬਣ ਜਾਣਾ ਇਹਨਾਂ ਦਾ।
ਉਹ ਨਹੀਂ ਬਣਦਾ।
ਮੇਰੀ ਹੁਣ ਵੀ ਤੂੰ ਮੈਂ ਗੱਲ ਕਹਿੰਦਾ, ਹੁਣ ਮੇਰੀ ਗੱਲ ਮੰਨ ਲੈ, ਹੁਣ ਵਿੱਚ ਦੇ ਨਾ ਪੱਟ ਕੇ ਉਹਨੂੰ ਕੱਲੇ ਕੱਲੇ ਨੂੰ ਪਨੀਰੀ ਵਾਂਗ ਲਾ ਦੇ।
ਹਾਂ,
ਮੈਂ ਤੈਨੂੰ ਸਮਝਾ ਦਿੰਦਾ ਇਹ। ਹੁਣ ਤਾਂ ਨਾ ਮੈਂ ਤਾਂ ਇੱਧਰ ਪਹਿਲਾਂ ਇੱਧਰ ਆ ਤੂੰ ਦੇਖੋ, ਮੈਂ ਤੁਹਾਨੂੰ ਜਿਹੜੇ ਬੰਦੇ ਦਾ ਪਤਾ ਨਾ ਹੋਵੇ ਨਾ, ਇਹਦਾ ਚੀਜ਼ਾਂ ਪਤਾ ਲੱਗਣ ਤੇ ਪਤਾ। ਹੁਣ ਗੁੱਜਰ ਪਈ ਨਾ ਬੱਟ ਪਰ ਲਾਈ ਆ ਮੂਲੀਆਂ, ਆਹ ਗੁੱਛਾ ਹੀ ਆ ਕੇ ਇੱਥੇ ਨਿਕਲਿਆ ਬਾਹਰ ਆ। ਇਹਨੇ ਥੱਲੇ ਉਹ ਕਿੱਥੇ ਨਿਕਲਣਗੀਆਂ ਫਿਰ ਇਹ? ਆਹ ਦੇਖੋ ਪੂਰਾ ਗੁੱਛੇ ਗੁੱਛੇ ਨਾ ਐ ਚੁਟਕੀ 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 ਲਾਤੀ। ਆਹ ਚੀਜ਼ਾਂ ਤਾਂ ਹੋ ਜਾਂਦੀਆਂ, ਪਰ ਮੂਲੀਆਂ ਨੇ ਨਾ ਗੁੱਛੇ ਬਣ ਜਾਣੇ। ਦੇਖ ਜਿਹੜੇ ਵਿੱਚ ਵਿੱਚ ਲਾਏ ਹੋਏ ਬਾਈ ਨੇ ਇਹ। ਇਹ ਤੈਨੂੰ ਕੱਲਾ ਕੱਲਾ ਬੂਟਾ ਪਨੀਰੀ ਵਾਂਗ ਲਵਾਉਂਦਾ।
ਫਿਰ ਹੋਰ ਹੋਰ ਹੋ ਲੈਣ ਦੇ ਇਹਨੂੰ, ਹੋ ਕੇ ਬਾਅਦ ਚ ਲਾ ਲਾਂਗੇ ਇੱਧਰ।
ਹਾਂ ਹਾਂ, ਜੇ ਮੂਲੀ ਦਾ ਬੀਜ ਪਿਆ ਨਾ, ਪਿਆ ਤਾਂ ਕੱਲਾ ਕੱਲਾ ਬੀਜ ਰੱਖ।
ਪਿਆ ਬਥੇਰਾ ਪਿਆ, ਮੈਂ ਉਹ ਵੱਟਾਂ 'ਤੇ ਲਾਉਣੇ ਨੂੰ ਰੱਖਿਆ ਹੋਇਆ, ਉਹ ਵੱਟਾਂ 'ਤੇ ਕੱਲੇ ਕੱਲੇ ਲਾ ਦਵਾਂ ਤਾਂ।
ਹਾਂ ਹਾਂ ਹਾਂ, ਹੁਣ ਚੁਟਕੀ ਭਰ ਕੇ ਲਾਈ, ਐ ਹੱਥ ਪਰ ਤਾਂ ਬੀਜ ਧਰ ਲਈ, ਉਹਦੇ ਇੱਕ ਬੀਜ ਚੱਕੀ ਗੱਡ ਦੀ, ਇੱਕ ਬੀਜ ਚੱਕੀ ਗੱਡ ਦੀ।
ਇਹ ਮੇਰੇ ਨਾਲ ਹੋ ਲਿਆ ਇੱਕ ਵਾਰੀ, ਤਾਂ ਆਪਣਾ ਐਕਸਪੀਰੀਅੰਸ ਤੇਰੇ ਨਾਲ ਸਾਂਝਾ ਕਰਦਾ ਮੈਂ।
ਚਲੋ ਮੈਨੂੰ ਤਾਂ ਕੋਈ ਫਰਕ ਨਹੀਂ ਪੈਣਾ।
ਹਾਂ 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 ਬਾਕੀ ਤੇਰੀ ਸਾਰੀ ਚੀਜ਼ਾਂ ਆਪਣੇ ਰੱਬ ਮਹਾਰਾਜ ਦੀ ਕਿਰਪਾ ਨਾਲ ਸਾਰਾ ਬੀਜ ਨਿਕਲਿਆ ਆਪਣਾ, ਸਾਰੀਆਂ ਚੀਜ਼ਾਂ ਨਿਕਲੀਆਂ ਜਿੰਨੀਆਂ ਵੀ ਤਾਂ ਲਾਈਆਂ ਨੇ ਇੱਥੇ, ਸਾਰਾ ਬੀਜ ਨਿਕਲਿਆ ਆ।
ਉਹ ਵੀ ਨਿਕਲ ਨਿਕਲ।
ਧਨੀਆ ਕਿੱਧਰ? ਧਨੀਆ ਆਇਆ ਸਾਡੇ ਵਿੱਚ ਮੂਹਰੇ? ਆ ਧਨੀਆ ਨਹੀਂ ਹਲੇ ਮੇਰੇ ਕੋਲ ਹਿੱਲਿਆ ਹੈਗਾ ਪੱਤ ਪੱਤ
ਹਾਂਜੀ ਹਾਂਜੀ। ਧਨੀਆ ਦੇਰ ਨਾਲ ਨਿਕਲਦਾ, ਉਹ ਮੈਨੂੰ ਦੱਸਦਾ ਰਾਜੂ, ਕਹਿੰਦਾ ਦੇਰ ਨਾਲ ਨਿਕਲਦਾ ਇਹ ਬਾਈ।
ਹੈ, ਦੇਰ ਨਾਲ ਤਾਂ ਨਿਕਲਦਾ। ਹਾਂ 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 ਨਿਕਲਿਆ ਹੋਊਗਾ ਇਹ ਤਾਂ।
ਨਿਕਲਿਆ ਹੋਣਾ ਇਹਨੇ।
ਹਾਂ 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 ਤੁਹਾਨੂੰ ਮਿਰਚ ਯਾਰ ਮੇਰੇ ਕੱਲ੍ਹ ਨੂੰ ਦੇਖਦਾ, ਅੱਜ ਮੈਂ ਜਾਣਾ ਬਾਜ਼ਾਰ ਵੈਸੇ, ਬਾਕੀ ਦੇਖਦੇ ਆ। ਅੱਜ ਜਾਣਾ ਮੈਂ ਬਾਜ਼ਾਰ।
ਸ਼ਿਮਲਾ ਮਿਰਚ, ਬਤਾਊਂ, ਬੈਂਗਣੀ ਤੇ ਜੌਂ ਮਿਰਚਾਂ ਲਿਆਇਓ।
ਇਹ ਸਾਰੇ ਲੈ ਕੇ ਆਉਂਗਾ ਮੈਂ
ਇਹਦਾ ਆਪਣੇ ਪੱਕ ਲੀਆਂ, ਇਹਨੇ ਤਾਂ ਹੋ ਲੀਆਂ ਜਿਹੜੇ ਆਉਣਾ ਜੀ।
ਯਾਰ, ਜੋ ਸਾਰੇ ਲੈ ਕੇ ਆਵਾਂਗਾ ਮੈਂ, ਸਾਰੇ ਸੋਚੇ ਹੋਈਆਂ ਬਾਜ਼ਾਰ ਜਾ ਕੇ ਮੈਂ ਇਹ ਸਾਰੇ ਚੀਜ਼ਾਂ ਤੁਹਾਨੂੰ ਲੈ ਕੇ ਆਉਂਗਾ ਮੈਂ।
25 ਲਿਆਈ,
ਉਹ ਮੈਨੂੰ ਇੰਨਾ ਰੋਪੜ ਜਿਹੜਾ ਬੀਜ ਹੈ ਨਾ, ਠੀਕ ਮੈਂ ਦੇਖਿਆ ਰੋਪੜ ਆ ਇੱਕ ਬੀਜ ਜਿਹੜਾ ਮਿਲਦਾ ਇਹ, ਉਹ ਇਹ ਮਿਲਦਾ ਉਹ ਖਰੜ ਦੇ ਬੂਟੇ, ਉਹ ਦੰਦੇ ਤਾਂ ਹੈ ਮਹਿੰਗਾ 10 ਰੁਪਏ ਦਾ ਇੱਕ।
ਫਿਰ ਉੱਥੇ ਤੇ ਲਿਆਈ ਖੈੜ ਤੇ, ਖੈੜ ਜਾਂਦਾ ਖੈੜ ਤੇ ਲਿਆਈ।
ਕਿੱਥੇ ਤੇ? ਖੈੜ ਤੇ ਕਹਿੰਦਾ ਮੈਂ, ਖੈੜ 10 ਰੁਪਏ ਦਾ ਇੱਕ ਦਿੰਦੇ ਆ, ਬਹੁਤ ਵਧੀਆ ਉਹਨਾਂ ਨੂੰ ਉਗਾਇਆ ਹੁੰਦਾ। ਆਪਣੇ ਸਾਰੇ ਉਹ ਖੈਰ ਵਾਲੇ ਬੂਟੇ ਲੱਗੇ ਹੋਏ ਆ, ਜਿੰਨੇ ਵੀ ਲੈ ਕੇ ਆਇਆ ਤਾਂ ਮੈਂ ਸਾਰੇ ਹੋਏ ਤੇ ਉਹ।
ਉਹਨੂੰ ਕਹਿ ਦਿਓ ਕਿ ਜੌਂ ਮਿਰਚਾਂ ਦੇ ਦਾਲੇ ਬੂਟੇ ਦੇ ਦੇ, ਬਤਾਊਂ, ਬੈਂਗਣੀ,
ਖੈੜ ਤਾਂ ਮੈਂ ਦੇਖਦਾ ਜਦ ਮੈਂ ਅੱਜ ਵੀ ਟਾਈਮ ਲੱਗਿਆ ਨਾ ਮੇਰਾ।
ਆਪਣਾ ਉਹ ਸ਼ਿਮਲਾ ਮਿਰਚ ਦੇ ਬੂਟੇ ਇਹ ਚੱਲਣੇ ਆ ਹੁਣ ਸ਼ਿਮਲਾ ਮਿਰਚ,
ਹਾਂ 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 ਨਹੀਂ ਹੁਣ ਉਹੀ ਕਹਿੰਦਾ ਮੈਂ, ਹੁਣ ਜਾ ਕੇ ਅੱਜ ਦੇਖ ਕੇ ਨਾ ਸਾਰਾ ਟਾਈਮ ਕੱਢ ਕੇ।
ਬੈਂਗਣੀ, ਬਤਾਊਂ।
ਹਾਂ ਹਾਂ ਅੱਜ ਮੈਂ ਦੇਖ ਕੇ ਸਾਰਾ ਟਾਈਮ ਕੱਢ ਕੇ ਆਉਂਦਾ ਸਾਰੀ ਚੀਜ਼ ਦਾ ਇਹ।
ਹਾਂਜੀ ਹਾਂਜੀ ਠੀਕ।
ਠੀਕ ਆ ਬਈ। ਹੂੰ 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 ਤੇ ਲਾਈਏ ਭਾਈ ਇਹ ਵੀ ਕੰਮ ਨਾਲ ਦੀ ਨਾਲ ਆਪਣੇ ਚੱਲੀ ਜਾਣੇ ਆ। ਠੀਕ ਹੈ ਜੀ। ਤੇ ਆਪਣਾ ਛੋਟਾ ਲਾਈਵ ਆਪਾਂ ਐਡਾ ਵੱਡਾ ਨਹੀਂ ਰੱਖਿਆ ਹੈਗਾ ਇਹ ਆਪਣੀ, ਇਹਦੇ ਪਰ ਹੁਣ ਪੂਰੀ ਸਰਪੰਚ ਵਾਲੀਆਂ ਗੱਲਾਂ ਹੋਣਗੀਆਂ। ਜਿਹੜਾ mahal vlog ਮੈਂ ਘੱਟ ਪਾਵਾਂਗਾ ਸਰਪੰਚ ਵਾਲੀਆਂ ਚੀਜ਼ਾਂ, ਤੇ ਇਹ mahal vlog ਪਰ ਸਰਪੰਚ ਵਾਲੇ ਕੋਠੇ ਵਾਲੇ ਦੋ ਲਾਈਵ ਆਏ ਕਰਨਗੇ। ਠੀਕ ਹੈ ਜੀ। ਤੇ ਇਹਦੇ ਪਰ ਪੂਰੀ ਚੈਨਲ ਨਾਲ ਜੁੜੋ। ਤੇ ਇਹਦੇ ਵੀ ਹੁਣ ਮੇਰੇ ਖਿਆਲ 'ਚ 88,000 ਸਬਸਕ੍ਰਾਈਬਰ, 12,000 ਰਹਿ ਗਏ। ਜਦ ਤੱਕ ਵੋਟਾਂ ਪੈਣੀਆਂ 12,000 ਪਰ ਨੇੜੇ ਤੇੜੇ ਹੁਣ ਨਹੀਂ ਮੇਰੇ ਖਿਆਲ 'ਚ ਹੁੰਦਾ, ਸਬਸਕ੍ਰਾਈਬ ਘੱਟ ਹੁੰਦੇ ਆ। ਤੇ ਆਪਾਂ ਕਹਿੰਦੇ ਇਹਨੂੰ ਜਿਹੜੇ ਬੰਦੇ ਦੇਖਦੇ ਆ ਸਬਸਕ੍ਰਾਈਬ ਕਰਵਾ ਕੇ ਚੈਨਲ ਨੂੰ 1 ਲੱਖ ਟਪਾਓ ਇਹਨੂੰ, ਜੇ ਆਪਣਾ ਲੱਖ ਵਾਲਾ ਚੈਨਲ ਹੋ ਜਾਵੇ ਇਹ। 12,000 ਕੁਛ ਨਹੀਂ ਹੁੰਦਾ, ਜੇ ਤੁਸੀਂ ਹਰੇਕ ਬੰਦਾ ਜਿਹੜੇ ਦੇਖਦੇ ਆ 100-100 ਬੰਦਾ ਵੀ ਲੈ ਕੇ ਆਉਣ ਲੱਗੇ, ਕੰਮ ਹੋ ਗਿਆ। ਫੜੋ ਚੈਨਲ, ਕੱਢ ਕੇ ਚੈਨਲ ਠੋਕ ਦਿਓ, ਇਹਨੂੰ ਆਪਾਂ ਲੱਖ ਤੱਕ ਲੈ ਕੇ ਜਾਈਏ। ਪਰ ਇਹਦੇ ਮੈਂ ਮਿਹਨਤ ਘੱਟ ਕਰਦਾ, ਇਹ ਆਪਾਂ ਲਾਈਵ ਵਾਸਤੇ ਰੱਖਿਆ ਹੋਇਆ ਤਾਂ ਤੇ ਗੱਲਾਂ ਬਾਤਾਂ ਵਾਸਤੇ, ਜੋ ਕੋਈ ਦਿਲ ਦੀ ਕੱਲ੍ਹ ਦੀ ਗੱਲਬਾਤ ਹੋਈ ਜਾਂ ਰਾਤ ਕੋਈ ਗੱਲਬਾਤ ਹੋਈ, ਉਹ ਤੁਹਾਡੇ ਨਾਲ ਗੱਲ ਸਾਂਝੀ ਕਰੂੰਗਾ। ਇਹ ਗੱਲ ਹੋਰ ਸਾਂਝੀ ਹੋਈ ਤੀ, ਉਹ ਤੁਸੀਂ jaanmahal vlog ਪਰ ਕਰਿਓ। ਕੋਠੀ ਵਾਲੀ ਗੱਲ ਵੀ ਕੋਠੀ ਸ਼ਬਦ ਕਿੱਥੋਂ ਆਇਆ, ਕੋਠੀ ਕਿਆ ਚੀਜ਼ ਸੀ, ਇਹ ਗੱਲਾਂ ਬਾਤਾਂ ਬਹੁਤ ਚੱਲੀਆਂ ਮੇਰੀਆਂ। ਤੇ ਧੰਨਵਾਦ ਜੀ, ਲੱਗੀ ਆਪਣੇ ਕੰਮਾਂ ਕਾਰਾਂ। ਬਾਈ ਉਹ ਭਾਂਡੇ ਲੈ, ਭਾਂਡੇ ਦੇ ਦੇ ਯਾਰ ਬਾਈ।
ਲਿਫਾਫੇ 'ਚ ਪਏ।
ਅੱਛਾ ਕੱਲ ਇਹਨੇ ਇੰਨਾ ਕੰਮ ਨਹੀਂ ਕਰਿਆ ਬਾਈ, ਇਹ ਬੰਦੇ ਨੇ ਇੰਨਾ ਕੰਮ ਨਹੀਂ ਕਰਿਆ ਕੱਲ।
ਹਾਂਜੀ। ਕੱਲ ਇਹਦੇ ਹੋਏ ਹੀ ਨਹੀਂ।
ਹਾਂ
ਅੱਜ 3-4 ਦਿਨ ਮੈਂ ਛਾਂ ਗਿਆ ਹੁਣ।
ਹਾਂ ਹਾਂ, ਕੱਲ ਮੈਂ ਦੇਖਿਆ, ਕੱਲ ਬੈਠਾ ਹੀ ਰਿਹਾ, ਜਦ ਵੀ ਆ ਬੈਠਾ, ਜਦ ਵੀ ਆ ਬੈਠਾ। ਇਹ ਹੁਣ ਲੱਗਾ ਜੱਦਾ ਜੱਦਾ ਮੈਂ ਹੁਣ ਲੱਗਿਆ ਦੇਖਿਆ ਬੁੱਲਰ ਸ਼ਾਂਗ ਦਾ। ਲੈ ਮੈਂ ਡਿੱਗੀ ਲੈ ਲਵਾਂ ਅੰਦਰ ਤੇ ਦੁੱਧ ਵਾਲੀ। ਚਲੋ ਜੀ, ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਤੇ ਚੱਲੀਏ ਭਾਈ ਘਰਾਂ, ਮਿਸਤਰੀ ਲੱਗ ਗਏ ਆ। ਗੁੱਜਰ ਬਾਈ ਨੇ ਚਾਹ ਪੀ ਲਈ ਆ ਤੇ ਹੁਣ ਉਹਦੀ ਰੋਟੀ ਲੈ ਕੇ ਆਵਾਂਗੇ। ਧੰਨਵਾਦ ਜੀ।